ਬਹੁਤ ਵੱਡਾ ਸਨੋ ਸਟਾਰਮ Toronto ਦੇ ਵਿੱਚ ਜਿਹੜਾ ਹਿੱਟ ਕੀਤਾ ਆ ਔਰ 25 ਸੈਂਟੀਮੀਟਰ ਤੱਕ ਸਨੋ ਦੱਸੀ ਜਾ ਰਹੀ ਹੈ। ਟਰੈਵਲ ਪ੍ਰੋਬਲਮਸ ਬਹੁਤ ਸਾਰੀਆਂ, ਜਿਹੜੇ ਰੋਡ ਨੇ ਸਲਿੱਪਰੀ ਹੋਏ ਪਏ ਨੇ, ਵਿਜ਼ੀਬਿਲਟੀ ਬਹੁਤ ਪੂਅਰ ਆ ਤੇ ਕਈ ਤਰ੍ਹਾਂ ਦੇ ਐਕਸੀਡੈਂਟ ਉੱਥੇ ਹੋਏ ਦੱਸੇ ਜਾ ਰਹੇ ਆ। ਫਲਾਈਟਾਂ ਕੈਂਸਲ ਹੋਈਆਂ, ਕਈ ਫਲਾਈਟਾਂ ਜਿਹੜੀਆਂ Toronto ਪੀਅਰਸਨ ਏਅਰਪੋਰਟ ਦੇ ਉੱਤੇ ਕੈਂਸਲ ਹੋ ਚੁੱਕੀਆਂ ਆ। ਸੋ ਟਰੈਵਲਰਸ ਨੂੰ ਇਹ ਕਿਹਾ ਜਾ ਰਿਹਾ ਕਿ ਜੇ ਤੁਸੀਂ ਦੇਖ ਰਹੇ ਜਾ ਰਹੇ ਹੋ ਤਾਂ ਥੋੜ੍ਹਾ ਜਿਹਾ ਚੈੱਕ ਕਰਕੇ ਜਾਓ। ਪਬਲਿਕ ਟਰਾਂਜ਼ਿਟ ਸਾਰੀ ਦੀ ਸਾਰੀ ਡਿਲੇ ਹੋਈ ਹੈ। ਗੋ ਟਰਾਂਜ਼ਿਟ ਜਿਹੜੀ ਆ ਉਹ ਸਪੈਸ਼ਲ ਸਕੇਜੂਲ ਦੇ ਉੱਤੇ ਚੱਲ ਰਹੀ ਹੈ। ਕੁਛ ਜਿਹੜੇ TTC ਦੇ ਰੂਟ ਨੇ ਉਹਨਾਂ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕਿ ਅਸਰ ਜ਼ਿਆਦਾ ਪਿਆ ਆ। ਜਿਹੜੇ ਸਕੂਲ ਨੇ ਲਗਭਗ ਉਹ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਉੱਤੇ ਅਸਰ ਪਿਆ, ਸੋ ਉਹਦੇ ਅਨਾਉਂਸਮੈਂਟ ਨੂੰ ਵੀ ਫੋਲੋ ਕਰੋ। ਬੱਸ ਡਿਲੇਜ਼ ਜਿਹੜੇ ਨੇ ਉਹ ਹੋਏ ਨੇ। ਅੱਜ ਸਵੇਰੇ ਵੀਰਵਾਰ ਨੂੰ ਸਵੇਰੇ ਵੀ ਇਹੀ ਹਾਲਤ ਸੀਗੀ। ਜਿਹੜੀ ਹਵਾਵਾਂ ਬਹੁਤ ਤੇਜ਼ੀ ਦੇ ਨਾਲ ਚੱਲ ਰਹੀਆਂ ਤੇ ਫਰੀਜ਼ਿੰਗ ਰੇਨ ਆ, 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਫਰੀਜ਼ਿੰਗ ਰੇਨ, ਇਹਦੇ ਨਾਲ ਕੰਡੀਸ਼ਨ ਜਿਹੜੀ ਆ ਜ਼ਿਆਦਾ ਮਾੜੀ ਹੋ ਰਹੀ ਹੈ। ਜਿਹੜੇ ਕਈ ਈਵੈਂਟਸ ਨੇ ਉਹ ਕੈਂਸਲ ਹੋਏ ਨੇ। Toronto ਜ਼ੂ ਤੇ ਕੁਛ ਈਵਨਿੰਗ ਸਕੂਲ ਪ੍ਰੋਗਰਾਮ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ ਸਟੋਰਮ ਦੇ ਕਰਕੇ। ਜਿਹੜਾ ਸਿਟੀ ਦਾ ਕਲੀਨ ਅਪ ਪਲਾਨ ਆ, 1400 ਤੋਂ ਜ਼ਿਆਦਾ ਸਨੋ ਕਲੀਨਿੰਗ ਵਹੀਕਲਸ ਤੇ ਸਟਾਫ ਰੋਡ ਸਾਫ਼ ਕਰਨ ਦੇ ਲਈ ਕੰਮ ਕਰ ਰਿਹਾ ਹੈ, ਪਰ ਦੱਸਿਆ ਜਾ ਰਿਹਾ ਕਿ ਇਹ ਕੁਝ ਘੰਟਿਆਂ ਦਾ ਨਹੀਂ ਸਗੋਂ ਕਈ ਦਿਨਾਂ ਦਾ ਕੰਮ ਆ, ਕਈ ਦਿਨ ਲੱਗ ਸਕਦੇ ਆ। ਸੋ ਅਫੀਸ਼ੀਅਲਸ ਕਹਿ ਰਹੇ ਆ ਕਿ ਥੋੜ੍ਹਾ ਜਿਹਾ ਆਪਣਾ ਬਚਾਅ ਰੱਖ ਕੇ ਚੱਲੋ। ਠੰਡਾ ਤਾਪਮਾਨ ਆ ਔਰ ਇਹ ਲਗਾਤਾਰ ਜਿਹੜੀ ਠੰਡ ਆ ਜਾਰੀ ਆ। ਇਹ ਸਟੋਰਮ ਤੋਂ ਬਾਅਦ ਟੈਂਪਰੇਚਰ ਹੋਰ ਥੱਲੇ ਗਿਆ ਆ ਤੇ ਜਾਣਾ ਆ। ਵਿੰਡ ਚਿੱਲ ਜਿਹੜਾ ਉਹਦੇ ਨਾਲ ਜਿੰਨੀ ਠੰਡ ਹੈਗੀ ਉਹਦੇ ਤੋਂ ਵੀ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਹੈ। ਸੋ ਵੀਰਵਾਰ ਨੂੰ ਬਰਫੀਲਾ ਇਹ ਮੌਸਮ ਔਰ ਕੈਨੇਡਾ ਦੇ ਦੱਖਣੀ ਪੂਰਬੀ ਹਿੱਸੇ ਦੇ ਵਿੱਚ ਬਹੁਤ ਜ਼ਬਰਦਸਤ ਕਿਸਮ ਦਾ ਘੱਟ ਵਾਯੂ ਦਬਾਅ ਵਾਲਾ ਜਿਹੜਾ ਬਰਫੀਲਾ ਤੂਫਾਨ ਐਟਲਾਂਟਿਕ ਕੈਨੇਡਾ ਦੇ ਵੱਲੋਂ ਵੱਧ ਰਿਹਾ ਆ। ਅੰਟੈਰੀਓ ਤੇ ਅੰਟੈਰੀਓ Toronto ਦਾ ਇਲਾਕਾ ਤੇ ਦੇ ਨਾਲ ਹੀ ਜਿਹੜਾ ਅੰਟੈਰੀਓ ਤੇ ਕੁਬੈਕ ਆ, ਉੱਥੇ ਬਰਫਾਂ ਦੇ ਢੇਰ ਜਿਹੜੇ ਉਹ ਪੂਰੇ ਤਰ੍ਹਾਂ ਢਕੇ ਪਏ ਆ। ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਜਿਹੜਾ ਜਾਣਕਾਰੀ ਦਿੱਤੀ ਆ, ਉਹਨਾਂ ਨੇ ਦੱਸਿਆ ਕਿ ਆਪਣੀਆਂ ਅੱਖਾਂ ਸੜਕ ਦੇ ਉੱਤੇ ਰੱਖੋ ਤਾਂ ਕਿ ਕਾਰ ਦਾ ਜਿਹੜਾ ਸਟੀਅਰਿੰਗ ਆ ਇਹਨੂੰ ਫੜ ਕੇ ਰੱਖੋ ਜ਼ਿਆਦਾ ਚੰਗੀ ਤਰ੍ਹਾਂ, ਢਿੱਲਾ ਨਾ ਛੱਡੋ ਤੇ ਦੇਖ ਕੇ ਚੱਲੋ ਵੀ ਹੋ ਕੀ ਰਿਹਾ ਅਸਲ ਦੇ ਵਿੱਚ, ਫੇਰ ਜ਼ਿਆਦਾ ਇਹਦਾ ਬਚਾਅ ਹੋ ਸਕਦਾ ਆ, ਨਹੀਂ ਤਾਂ ਜਿਹੜਾ ਕਈ ਐਕਸੀਡੈਂਟ ਹੋ ਰਹੇ ਨੇ। ਇੱਧਰ ਵਿੰਡਸਰ ਦੇ ਵਿੱਚ, ਲੰਡਨ ਦੇ ਵਿੱਚ, ਵਾਟਰਲੂ, GTA ਤੇ ਜਿਹੜਾ ਕਹਿ ਲਓ ਕਿ ਈਸਟ ਸਾਈਡ ਆ ਅੰਟੈਰੀਓ ਦੀ, ਇੱਥੇ ਸਕੂਲ ਬੰਦ ਕੀਤੇ ਗਏ ਆ। ਜਿਹੜੇ ਮੈਰੀਟਾਈਮ ਸੂਬਿਆਂ ਦੇ ਵਿੱਚ ਇਸ ਕਿਸਮ ਦੀ ਸਥਿਤੀ ਜਿਹੜੀ ਉਹ ਬਣੀ ਹੋਈ ਆ। ਜਿਹੜੇ ਇੱਕ ਇਹ ਵੀ ਨਾਲ ਨਾਲ ਦੱਸਿਆ ਗਿਆ ਕਿ 10 ਤੋਂ 20 ਸੈਂਟੀਮੀਟਰ ਤੱਕ ਬਰਫ਼ ਜਿਹੜੀ ਉਹ ਹੈਗੀ ਆ। ਹਾਈਵੇ 401 ਦੇ ਉੱਤੇ, ਜਿਹਦੇ ਤੇ ਬੈਲਵਿਲ, ਬਰੋਕਵਿਲ, ਕਿੰਗਸਟਨ, ਪ੍ਰਿੰਸ ਐਡਵਰਡ ਕਾਉਂਟੀ ਸ਼ਾਮਲ ਆ, 5 ਤੋਂ 10 ਸੈਂਟੀਮੀਟਰ ਤੱਕ ਦੀ ਬਰਫ਼ਬਾਰੀ ਦੱਸੀ ਗਈ ਆ। ਸੋ ਅੱਜ ਸਵੇਰੇ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਕਾਫੀ ਫਲਾਈਟਾਂ ਕੈਂਸਲ ਹੋਈਆਂ, ਮੌਸਮ ਕਾਫੀ ਖਰਾਬ ਆ। ਆਪਣੀਆਂ ਅਪਡੇਟਸ ਜਿਹੜੀਆਂ ਉਹ ਦੇਖ ਕੇ ਤੇ ਧਿਆਨ ਦੇ ਨਾਲ ਜਾਇਆ ਜਾਵੇ।